ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਜੀ ਆਪਾਂ ਹਲਦੀ ਵਾਲੇ ਚੌਲ। ਤੇ ਇੱਥੇ ਆਪਾਂ ਇੱਕ ਗਲਾਸ ਚੌਲ ਲੈ ਲਿਆ ਸੀ ਤੇ ਇੱਕ ਪੌਣਾ ਕੱਪ ਆਪਾਂ matar ਪਾਵਾਂਗੇ ਵਿੱਚ, ਤੇ ਇੱਕ ਕੱਪ ਆਪਾਂ ਆਲੂ ਕੱਟ ਲਏ ਸੀ, ਤੇ ਇੱਧਰ ਆਪਾਂ ਲੰਬੇ ਪਿਆਜ਼ ਕੱਟੇ ਸੀ, ਤੇ ਇੱਧਰ ਆਪਾਂ ਟਮਾਟਰ ਤੇ ਹਰੀਆਂ ਦੋ ਮਿਰਚਾਂ ਨੂੰ ਲੰਬੀਆਂ ਕੱਟ ਲਿਆ ਸੀ। ਤੇ ਹੁਣ ਆਪਾਂ ਤੜਕੇ ਨੂੰ ਤੜਕਾ ਲਾਵਾਂਗੇ। ਗੈਸ ਨੂੰ ਔਨ ਕਰਕੇ ਗੈਸ ਤੇ ਪਤੀਲਾ ਰੱਖ ਕੇ ਹੁਣ ਆਪਾਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਚੌਲ ਬਣਾਵਾਂਗੇ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ, ਤੇ ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਪਾ ਦੇਵਾਂਗੇ। ਇੱਥੇ ਲਿਆ ਸੀ ਇੱਕ ਚਮਚਾ ਆਪਾਂ ਜੀਰੇ ਦਾ, ਇੱਥੇ ਲਿਆ ਸੀ ਇੱਕ ਦਾਲਚੀਨੀ, ਕਾਲੀਆਂ ਮਿਰਚਾਂ, ਇੱਧਰ ਲਿਆ ਸੀ ਆਪਾਂ ਤੇਜ ਪੱਤਰ। ਤੇਜ ਪੱਤਰ ਪਾਉਣ ਨਾਲ ਟੇਸਟ ਬਹੁਤ ਵਧੀਆ ਆਉਂਦਾ ਇਹਦਾ। ਤੇ ਹੁਣ ਆਪਾਂ ਇਹ ਮਸਾਲੇ ਪਾ ਦੇਵਾਂਗੇ ਤੇਲ ਦੇ ਵਿੱਚ। ਮਸਾਲਿਆਂ ਨੂੰ ਭੁੰਨ ਲਵਾਂਗੇ। ਜੀਰਾ ਤੜਕਿਆ ਗਿਆ, ਹੁਣ ਆਪਾਂ ਉਹਨਾਂ ਨੂੰ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਭੁੰਨ ਲਵਾਂਗੇ। ਜੇ ਆਪਣੇ ਬੱਚਿਆਂ ਨੂੰ ਕਾਲੀਆਂ ਮਿਰਚਾਂ ਨਹੀਂ ਪਸੰਦ ਤੇ ਆਪਾਂ ਇਹਨਾਂ ਨੂੰ ਸਕਿਪ ਕਰ ਸਕਦੇ ਹਾਂ। ਆਪਾਂ ਕਾਲੀ ਮਿਰਚ ਕੁੱਟ ਕੇ ਪਾ ਸਕਦੇ ਹਾਂ। ਇਸ ਤਰ੍ਹਾਂ ਬੱਚੇ ਕੱਢ ਕੱਢ ਕੇ ਰੱਖ ਦਿੰਦੇ ਆ ਚੌਲਾਂ 'ਚੋਂ। ਤੇ ਇਹ ਆਪਾਂ ਜੇ ਨਹੀਂ ਪਸੰਦ ਆਪਾਂ ਆਪਾਂ ਨਹੀਂ ਪਾਵਾਂਗੇ ਕਾਲੀਆਂ ਮਿਰਚਾਂ, ਤੇ ਪਰ ਮੈਂ ਇੱਥੇ ਕਾਲੀਆਂ ਮਿਰਚਾਂ ਪਾ ਦਿੱਤੀਆਂ ਸੀ ਸਬੂਤੀਆਂ। ਦੋ ਤਿੰਨ ਮਿੰਟ ਹੋਏ ਸੀ ਪਿਆਜ਼ ਪਾ ਕੇ, ਹੁਣ ਆਪਾਂ ਆਲੂ ਪਾ ਦੇਵਾਂਗੇ। ਨਾਲ ਹੀ ਆਪਾਂ ਮਟਰਾਂ ਨੂੰ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਤਿੰਨ ਚਾਰ ਮਿੰਟ ਵਾਸਤੇ ਭੁੰਨਾਂਗੇ। ਤਿੰਨ ਚਾਰ ਮਿੰਟ ਹੋ ਗਏ ਸੀ ਆਲੂ ਤੇ matar ਪਾ ਕੇ ਆਪਾਂ ਨੂੰ ਪਕਾਉਂਦੇ ਆ। ਤੇ ਇੱਥੇ ਆਪਾਂ ਲੈ ਲਏ ਸੀ ਮਸਾਲੇ। ਇੱਥੇ ਇੱਕ ਚਮਚ ਨਮਕ, ਅੱਧਾ ਚਮਚ ਚਮਚ ਆਪਾਂ ਲਈ ਆ ਕਸ਼ਮੀਰੀ ਲਾਲ ਮਿਰਚ, ਤੇ ਇੱਕ ਅੱਧਾ ਚਮਚ ਲਈ ਆਪਾਂ ਹਲਦੀ। ਤੇ ਇਹ ਮਸਾਲਿਆਂ ਨੂੰ ਪਾ ਦੇਵਾਂਗੇ ਆਪਾਂ। ਮਸਾਲੇ ਪਾ ਕੇ ਇਹਨਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ। ਨਾਲ ਹੀ ਆਪਾਂ ਪਾ ਦਾਂਗੇ ਟਮਾਟਰ ਤੇ ਹਰੀ ਮਿਰਚ। ਤੇ ਇਹਨਾਂ ਨੂੰ ਹੁਣ ਆਪਾਂ ਮਿਕਸ ਕਰ ਦੇਵਾਂਗੇ।
ਟਮਾਟਰ ਪਾ ਕੇ, ਲੂਣ ਮਿਰਚ ਪਾ ਕੇ ਆਪਾਂ ਦੋ ਮਿੰਟ ਵਾਸਤੇ ਇਹਨਾਂ ਨੂੰ ਪੱਕਣ ਦੇਵਾਂਗੇ। ਹੁਣ ਆਪਾਂ ਪਾ ਦੇਵਾਂਗੇ ਚੌਲ ਪਾ ਦੇਵਾਂਗੇ। ਚੌਲਾਂ ਨੂੰ ਮੈਂ ਪਹਿਲੇ ਧੋ ਕੇ ਰੱਖ ਲਿਆ ਸੀ ਤੜਕਾ ਲਾਉਣ ਤੋਂ ਪਹਿਲੇ, ਤੇ ਚੌਲ ਪਾ ਦਿੰਦੇ ਆਪਾਂ। ਚੌਲ ਪਾ ਕੇ ਮਿਕਸ ਕਰ ਦੇਵਾਂਗੇ। ਦੋ ਕੁ ਮਿੰਟ ਚੌਲਾਂ ਨੂੰ ਭੁੰਨ ਲਵਾਂਗੇ ਮਸਾਲੇ ਦੇ ਵਿੱਚ। ਮਿੰਟ ਹੋ ਗਏ ਸੀ, ਹੁਣ ਆਪਾਂ ਚੌਲਾਂ ਦੇ ਵਿੱਚ ਪਾਣੀ ਪਾ ਦੇਵਾਂਗੇ। ਇੱਕ ਗਲਾਸ ਆਪਾਂ ਚੌਲਾਂ ਦਾ ਲਿਆ ਸੀ ਤੇ ਦੋ ਗਲਾਸ ਆਪਾਂ ਪਾਣੀ ਪਾ ਦੇਵਾਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਹੁਣ ਆਪਾਂ ਉੱਪਰੋਂ ਦੀ ਇਹਨੂੰ ਢੱਕ ਦੇਵਾਂਗੇ। ਇਹਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਚੌਲਾਂ ਦਾ ਕਲਰ ਵੇਖੋ ਕਿੰਨਾ ਵਧੀਆ ਆਇਆ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਧਨੀਆ। ਧਨੀਆ ਪਾ ਕੇ ਨਾਲ ਦੇਸੀ ਘਿਓ ਪਾ ਦੇਵਾਂਗੇ ਆਪਾਂ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਮਿਕਸ ਕਰਕੇ ਹੁਣ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ ਤੇ ਲੋ ਫਲੇਮ ਤੇ ਹੀ ਆਪਾਂ ਇਹਨਾਂ ਨੂੰ ਚੌਲਾਂ ਨੂੰ ਪਕਾ ਲਵਾਂਗੇ। ਚੌਲਾਂ ਨੂੰ ਆਪਾਂ ਚੈੱਕ ਕਰ ਲਵਾਂਗੇ ਤੇ ਚੌਲ ਬਣ ਕੇ ਰੈਡੀ ਆ। ਚੌਲ ਤੁਸੀਂ ਦੇਖ ਸਕਦੇ, ਕੱਲੇ ਕੱਲੇ ਚੌਲ ਬਣੇ ਸੀ। ਚੌਲ ਬਹੁਤ ਵਧੀਆ ਚੌਲ ਬਣ ਕੇ ਰੈਡੀ ਹੋਏ ਆ। ਹੁਣ ਆਪਾਂ ਚੌਲਾਂ ਨੂੰ ਪਲੇਟ 'ਚ ਪਾ ਲਵਾਂਗੇ। ਚੌਲਾਂ ਨੂੰ ਆਪਾਂ ਸਰਵ ਕਰ ਲਵਾਂਗੇ। ਹਲਦੀ ਵਾਲੇ ਚਾਵਲਾਂ ਦੀ ਤੁਹਾਨੂੰ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।